ਫਿਰ ਸਾਨੂੰ ਪਤਾ ਚੱਲਿਆ ਕਿ ਗੋਲਡਨ ਟੈਂਪਲ ਤੇ ਅਟੈਕ ਹੈ ਜਿਹੜਾ ਉਹ ਹੋ ਚੁੱਕਿਆ ਹੈ। ਭਾਰਤੀ ਮੀਡੀਆ ਇਸ ਸੰਬੰਧੀ ਜਿਹੜੀਆਂ ਖਬਰਾਂ ਸਾਨੂੰ ਬਹੁਤ ਲੁੱਕ ਲੁਕਾ ਨਾਲ ਦਿੰਦਾ ਸੀ ਤੇ ਤੁਹਾਡੇ ਸਾਹਮਣੇ ਕੋਈ ਵੀ ਖਬਰ ਇਸ ਤਰ੍ਹਾਂ ਨਹੀਂ ਸੀ ਆਉਂਦੀ ਜਿਸ ਤਰ੍ਹਾਂ ਕਹਿਣਾ ਕਿ ਉੱਥੇ ਛਿੱਟ-ਪੁੱਟ ਘਟਨਾਵਾਂ ਹੋਈਆਂ ਨੇ, ਸਿਰਫ ਇੱਕ ਬੰਦੇ ਦੀ ਜਾਨ ਗਈ ਹੈ, ਤੋ ਸੁਰੱਖਿਅਤਾ ਨਾਲ ਸਾਰਾ ਕੁਝ ਕੀਤਾ ਜਾ ਰਿਹਾ। ਲੇਕਿਨ ਦੂਜੇ ਪਾਸੇ ਬੀਬੀਸੀ ਲੰਡਨ ਦੀਆਂ ਖਬਰਾਂ ਸੀ ਜਿਹੜੀਆਂ ਕੁਝ ਹੋਰ ਹੀ ਸਿਚੁਏਸ਼ਨ ਬਿਆਨ ਕਰਦੀਆਂ ਸੀ, ਤੇ ਉਹਨਾਂ ਦਿਨਾਂ ਦੇ ਵਿੱਚ ਬਹੁਤ ਸਾਰੇ ਲੋਕ ਨੇ ਜਿਹੜੇ ਉਹ ਬੀਬੀਸੀ ਲੰਡਨ ਤੋਂ ਖਬਰਾਂ ਸੁਣਦੇ ਸੀ, ਜਿਹਦੇ ਵਿੱਚ ਦੱਸਿਆ ਗਿਆ ਕਿ ਸੈਂਕੜੇ ਲੋਕ ਮਾਰ ਦਿੱਤੇ ਗਏ ਨੇ, ਗੋਲੀਬਾਰੀ ਹੋ ਰਹੀ ਹੈ, ਗੋਲੀਆਂ ਦੀਆਂ ਆਵਾਜ਼ਾਂ ਸੁਣਾਈਆਂ ਜਾਂਦੀਆਂ। ਮਾਰਕ ਟਲੀ ਵਰਗੇ ਜਾਂ ਹੋਰ ਪੱਤਰਕਾਰ ਉੱਥੇ ਬੈਠੇ ਸਨ, ਸੋ ਜਿਹੜੇ ਸਾਰੇ ਰਿਪੋਰਟਿੰਗ ਦੇ ਰਹੇ ਸਨ ਬੀਬੀਸੀ ਲੰਡਨ ਨੂੰ, ਤੇ ਉਹ ਖਬਰਾਂ ਨੇ ਜਿਹੜੀਆਂ ਉਹ ਸੁਣਾਈਆਂ ਜਾਂਦੀਆਂ। ਸੋ ਤਿੰਨ ਤੋਂ ਲੈ ਕੇ ਛੇ ਜੂਨ ਤੱਕ ਘਮਸਾਨ ਦੀ ਲੜਾਈ ਹੋਈ। ਸੋ ਉੱਥੇ ਲੋਕ ਜਿਹੜੇ ਗਏ ਸੀ ਅੰਦਰ ਗੁਰੂ ਅਰਜਨ ਦੇਵ ਜੀ। Major Mangat ਵੱਲੋਂ ਸਾਰੇ ਹੀ ਦਰਸ਼ਕਾਂ ਨੂੰ ਅਦਬ ਸਤਿਕਾਰ ਨਾਲ ਸਤਿ ਸ੍ਰੀ ਅਕਾਲ। ਸੋ ਦੋਸਤੋ, ਅੱਜ ਮੈਂ ਤੁਹਾਡੇ ਲਈ ਇੱਕ ਵਿਸ਼ੇਸ਼ ਪ੍ਰੋਗਰਾਮ ਲੈ ਕੇ ਹਾਜ਼ਰ ਹੋਇਆ ਹਾਂ। ਸੋ ਤੁਸੀਂ ਸਾਰੇ ਜਾਣਦੇ ਹੀ ਹੋ ਕਿ ਜਿਹੜਾ ਜੂਨ ਦਾ ਪਹਿਲਾ ਹਫ਼ਤਾ ਹੈ, ਸੋ ਇਹ ਸਾਨੂੰ ਇੱਕ ਸਮੇਂ ਦੀ ਯਾਦ ਕਰਾਉਂਦਾ ਹੈ। ਤੋ ਇਹ ਸਮਾਂ ਸੀ ਸੰਨ ਉੱਨੀ ਸੌ ਚੁਰਾਸੀ ਦਾ, ਤੇ ਜਿਸ ਨੂੰ ਇਸ ਜੂਨ ਦੇ ਮਹੀਨੇ ਦੇ ਵਿੱਚ ਚਾਲੀ ਸਾਲ ਹੋ ਗਏ ਨੇ। ਤੋ ਮੈਂ ਇਹ ਗੱਲ ਤੁਹਾਡੇ ਨਾਲ ਇਸ ਲਈ ਕਰ ਰਿਹਾ ਹਾਂ ਕਿ ਅਸੀਂ ਉਸ ਸਮੇਂ ਦੇ ਚਸ਼ਮਦੀਦ ਗਵਾਹ ਹਾਂ। ਸਾਲ ਉੱਨੀ ਸੌ ਚੁਰਾਸੀ ਦੇ ਵਿੱਚ ਸੋ ਮੇਰੀ ਉਮਰ ਤੇਈ ਸਾਲ ਸੀ ਅਤੇ ਮੈਂ ਉਸ ਵਕਤ ਆਪਣਾ ਕਾਲਜ ਅਜੇ ਪੂਰਾ ਕੀਤਾ ਹੀ ਸੀ ਅਤੇ ਯੂਨੀਵਰਸਿਟੀ ਜਾਣ ਦੀ ਤਿਆਰੀ ਸੀ। ਲੇਕਿਨ ਉੱਨੀ ਸੌ ਬਿਆਸੀ ਤੋਂ ਬਾਅਦ ਜਿਹੜੇ ਹਾਲਾਤ ਨੇ ਉਹ ਬੜੀ ਤੇਜ਼ੀ ਨਾਲ ਬਦਲਣ ਲੱਗੇ। ਅਨੰਦਪੁਰ ਸਾਹਿਬ ਦੇ ਮਤੇ ਨੂੰ ਲੈ ਕੇ ਅਕਾਲੀ ਦਲ ਵੱਲੋਂ ਜਿਹੜਾ ਮੋਰਚਾ ਲਗਾਇਆ ਗਿਆ ਸੀ, ਸੋ ਉਹ ਜਿਹੜਾ ਹੈਗਾ ਹੌਲੀ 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 ਹਿੰਸਕ ਰੂਪ ਧਾਰਨ ਕਰਦਾ ਜਾ ਰਿਹਾ ਸੀ। ਤੋ ਜਿਹੜੀ ਸਰਕਾਰ ਸੀ, ਭਾਵੇਂ ਉਹ ਪੰਜਾਬ ਦੀ ਸਰਕਾਰ ਸੀ ਜਾਂ ਸੈਂਟਰ ਦੀ ਸਰਕਾਰ ਸੀ, ਸੋ ਉਹ ਮਸਲੇ ਨੂੰ ਹੱਲ ਕਰਨ ਦੀ ਬਜਾਏ ਸਗੋਂ ਸਖਤੀ ਜਾਂ ਉਸ ਨੂੰ ਉਲਝਾਉਣ ਦੇ ਵਿੱਚ ਯੋਗਦਾਨ ਪਾ ਰਹੀ ਸੀ। ਮਸਲੇ ਨੂੰ ਹੱਲ ਨਹੀਂ ਸੀ ਕੀਤਾ ਜਾ ਰਿਹਾ। ਸੋ ਇਹਦਾ ਕਾਰਨ ਵੋਟਾਂ ਵੀ ਹੋ ਸਕਦੀਆਂ ਨੇ ਜਾਂ ਕੋਈ ਰਾਜਨੀਤਿਕ ਹੋਰ ਕਾਰਨ ਹੋਣਗੇ ਤਾਂ ਪਤਾ ਨਹੀਂ। ਲੇਕਿਨ ਜੋ ਸਾਡੇ ਵਰਗੇ ਨੌਜਵਾਨ ਸੀ, ਜਿਨ੍ਹਾਂ ਨੇ ਕਾਲਜਾਂ ਦੇ ਵਿੱਚੋਂ ਪੜ੍ਹਾਈ ਕਰਕੇ ਨੌਕਰੀਆਂ ਤੇ ਜਾਣਾ ਸੀ ਜਾਂ ਆਪਣਾ ਕਰੀਅਰ ਬਣਾਉਣਾ ਸੀਗਾ, ਤਾਂ ਉਹ ਬੁਰੀ ਤਰ੍ਹਾਂ ਨਾਲ ਪ੍ਰਭਾਵਿਤ ਹੋਏ। ਸੋ ਪੰਜਾਬ ਦੇ ਵਿੱਚ ਆਏ ਦਿਨ ਕਤਲੇਆਮ ਹੁੰਦਾ, ਗੋਲੀਆਂ ਚੱਲਦੀਆਂ, ਲੋਕਾਂ ਨੂੰ ਬੱਸਾਂ ਚੋਂ, ਦੁਕਾਨਾਂ ਚੋਂ ਕੱਢ ਕੇ ਮਾਰਿਆ ਜਾਂਦਾ। ਸੋ ਇਸੇ ਪ੍ਰਕਾਰ ਪੁਲਿਸ ਮੁਕਾਬਲੇ ਹੁੰਦੇ। ਤੋ ਜਿੱਦਾਂ ਜਰਰੇ ਜਰਰੇ ਤੇ ਮਤਲਬ ਜਿਹੜਾ ਇਹ ਖਤਰਾ ਜਿਹੜਾ ਮੰਡਰਾ ਰਿਹਾ ਸੀ। ਲੇਕਿਨ ਸਾਡੇ ਵਰਗੇ ਲੋਕ ਫਿਰ ਵੀ ਉਸੇ ਤਰ੍ਹਾਂ ਤੁਰੇ ਫਿਰਦੇ ਰਹੇ। ਤੇ ਜਦੋਂ ਕਿ ਬਾਹਰ ਜਦੋਂ ਕਿਸੇ ਨਾਲ ਗੱਲ ਕਰੀਦੀ ਸੀ, ਉਹ ਕਹਿੰਦਾ ਸੀ ਕਿ ਤੁਸੀਂ ਇੰਨੇ ਖਤਰਨਾਕ ਹਾਲਾਤਾਂ ਦੇ ਵਿੱਚ ਜੀ ਕਿਸ ਤਰ੍ਹਾਂ ਰਹੇ ਹੋ। ਲੇਕਿਨ ਸਾਡੀ ਮਜਬੂਰੀ ਸੀ, ਕੀ ਕਰਦੇ? ਲੁਧਿਆਣੇ ਜਾਂਦੇ ਜਾਂ ਅਸੀਂ ਕਿਸੇ ਵੀ ਸ਼ਹਿਰ ਜਾਂਦੇ, ਸ਼ਾਮ ਨੂੰ ਛੇ ਵਜੇ ਤੋਂ ਬਾਅਦ ਬੱਸਾਂ ਬੰਦ ਹੋ ਜਾਂਦੀਆਂ ਤੇ ਸਾਰੇ ਪੰਜਾਬ ਦੇ ਵਿੱਚ ਸਨਾਟਾ ਛਾ ਜਾਂਦਾ। ਹਰ ਪਾਸੇ ਸੀ ਆਰ ਪੀ ਜਾਂ ਪੁਲਿਸ ਦੰਦ ਲਾਉਂਦੀ ਫਿਰਦੀ, ਕਿਤੇ ਵੀ ਚੁੱਕ ਕੇ ਕੋਈ ਮੁੰਡਾ ਜਿਹੜਾ ਉਹ ਮਾਰਿਆ ਜਾ ਸਕਦਾ ਸੀ। ਸੋ ਲੇਕਿਨ ਸਾਡੀ ਮਜਬੂਰੀ ਸੀ, ਤਾਂ ਅਸੀਂ ਕੀ ਕਰਦੇ? ਸੋ ਸਾਰੇ ਹਾਲਾਤਾਂ ਨੂੰ ਅਸੀਂ ਆਪਣੇ ਅੱਖੀਂ ਦੇਖਿਆ, ਆਪਣੇ ਪਿੰਡਿਆਂ ਤੇ ਹੰਢਾਇਆ। ਸੋ ਮੈਂ ਹੁਣ ਗੱਲ ਕਰਦਾ ਹਾਂ ਕਿ ਜੂਨ ਦੇ ਪਹਿਲੇ ਹਫ਼ਤੇ ਦੀ। ਸੋ ਉਹ ਮੈਂ ਤੁਹਾਡੇ ਨਾਲ ਗੱਲ ਸਾਂਝੀ ਕਰਨਾ ਚਾਹੁੰਦਾ ਹਾਂ। ਗੱਲਾਂ ਬਹੁਤ ਨੇ। ਮੈਂ ਆਪਣੇ ਨਾਵਲ, ਜਿਹੜਾ ਮੇਰਾ ਪਹਿਲਾ ਨਾਵਲ ਸੀ ਸਮੁੰਦਰ ਮੰਥਨ, ਉਹਦੇ ਵਿੱਚ ਮੈਂ ਇਹਨਾਂ ਹਾਲਾਤਾਂ ਬਾਰੇ ਕਾਫੀ ਲਿਖਿਆ ਹੈ ਤੇ ਤੁਸੀਂ ਜੇ ਵਕਤ ਮਿਲਿਆ ਤਾਂ ਜ਼ਰੂਰ ਪੜ੍ਹਨਾ। ਲੇਕਿਨ ਮੈਂ ਤੁਹਾਨੂੰ ਅੱਜ ਇੱਕ ਉਹ ਕਹਾਣੀ ਦੱਸਦਾ ਹਾਂ, ਕਿਉਂਕਿ ਅੱਜ ਤੋਂ ਹੋ ਸਕਦਾ ਵੀਹ ਪੱਚੀ ਸਾਲਾਂ ਤੱਕ ਤੋਂ ਸਾਡੀ ਉਮਰ ਦੇ ਜਿਹੜੇ ਬੰਦੇ ਨੇ ਉਹਨਾਂ ਚੋਂ ਬਹੁਤੇ ਤੁਰ ਜਾਣਗੇ ਤੇ ਅਗਲੇ ਚਾਲੀ ਸਾਲਾਂ ਤੱਕ ਤਾਂ ਕੋਈ ਵੀ ਨਹੀਂ ਬਚੇਗਾ, ਕੋਈ ਨਹੀਂ ਤੁਹਾਨੂੰ ਅਸਲੀਅਤ ਦੱਸੇਗਾ। ਤੇ ਸਮੇਂ ਦੇ ਨਾਲ ਨਾਲ ਸਰਕਾਰਾਂ ਨੇ ਚਾਹੇ ਚਾਹੇ ਮਤਲਬ ਆਮ ਜਿਹੜਾ ਆਮ ਇੱਕ ਧਰਮ ਨਾਲ ਜੁੜਿਆ ਹੋਇਆ ਬੰਦਾ, ਉਹਨਾਂ ਨੇ ਇਸ ਇਤਿਹਾਸ ਦੇ ਵਿੱਚ ਬਹੁਤ ਵੱਡੀ ਤਬਦੀਲੀ ਕੀਤੀ ਹੈ ਔਰ ਜਿਹੜੀ ਆਉਣ ਵਾਲੀ ਸਦੀ ਹੈ ਜਾਂ ਆਉਣ ਵਾਲੀਆਂ ਪੀੜ੍ਹੀਆਂ ਨੇ, ਉਹਨਾਂ ਨੂੰ ਅਸਲੀਅਤ ਕਦੇ ਵੀ ਸਮਝ ਨਹੀਂ ਆਉਣੀ। ਸੋ ਜਿਸ ਤਰ੍ਹਾਂ ਉੱਨੀ ਸੌ ਸੰਤਾਲੀ ਦਾ ਜਿਹੜਾ ਦੌਰ ਸੀਗਾ ਉਹ ਸਾਡੇ ਸਮਝ ਨਹੀਂ ਆ ਰਿਹਾ, ਕਿਉਂਕਿ ਜਦੋਂ ਤੁਸੀਂ ਆਮ ਸਧਾਰਨ ਬੰਦਿਆਂ ਨਾਲ ਗੱਲ ਕਰਦੇ ਹੋ ਤਾਂ ਉਹ ਕਿਸੇ ਹੋਰ ਤਰੀਕੇ ਨਾਲ ਦੱਸਦੇ ਨੇ ਤੇ ਜਦੋਂ ਤੁਸੀਂ ਇਤਿਹਾਸ ਦੀਆਂ ਕਿਤਾਬਾਂ ਪੜ੍ਹਦੇ ਹੋ ਤਾਂ ਉਹਨਾਂ ਦੇ ਵਿੱਚ ਕੁਝ ਹੋਰ ਗੱਲਾਂ ਹੁੰਦੀਆਂ ਨੇ। ਸੋ ਇਹ ਗੱਲ ਹੈ ਇੱਕ ਜੂਨ ਉੱਨੀ ਸੌ ਚੁਰਾਸੀ ਦੀ। ਤਾਂ ਮੈਂ ਉਦੋਂ ਸਾਹਿਤ ਲਿਖਣ ਲੱਗ ਗਿਆ ਸੀ, ਸਾਹਿਤ ਮੀ ਸਾਹਿਤਕ ਮੀਟਿੰਗਾਂ ਦੇ ਵਿੱਚ ਜਾਂਦਾ ਸੀ। ਹਾਲਾਂਕਿ ਕਈ ਮੀਟਿੰਗਾਂ ਦੇ ਉੱਪਰ ਜਾਂ ਪੁਲਿਸ ਦਾ ਤਸ਼ੱਦਦ ਜਾਂ ਜਿਹੜਾ ਦੂਸਰੀਆਂ ਧਿਰਾਂ ਸੀ, ਖਾੜਕੂ ਧਿਰਾਂ ਜਾਂ ਅੱਤਵਾਦੀ, ਉਹਨਾਂ ਵੱਲੋਂ ਵੀ ਗੋਲੀਆਂ ਚਲਾਈਆਂ ਜਾਂਦੀਆਂ ਸੀਗੀਆਂ। ਤੋ ਅਸੀਂ ਜਿਹੜਾ ਆਮ ਸਾਡੇ ਵਰਗਾ ਸਧਾਰਨ ਬੰਦਾ ਸੀ, ਉਹ ਦੋਨਾਂ ਪੁੜਾਂ ਵਿਚਕਾਰ ਪਿਸ ਰਿਹਾ ਸੀ, ਡਰ ਦਾ ਮਾਹੌਲ ਸੀ। ਤੇ ਉਸ ਦਿਨ ਵੀ ਅਸੀਂ ਸਮਰਾਲੇ ਜਨਵਾਦੀ ਲੇਖਕ ਸਭਾ ਦੀ ਜਿਹੜੀ ਮੀਟਿੰਗ ਹੈ ਉਹ ਕਰਕੇ ਜਿਉਂ ਹੀ ਮੀਟਿੰਗ ਖਤਮ ਹੋਈ, ਕਿਉਂਕਿ ਮੀਟਿੰਗ ਤੋਂ ਬਾਅਦ ਲੇਖਕ ਆਪਸੀ ਗੱਲਬਾਤ ਕਰਨ ਲਈ ਕਿਤੇ ਇਕੱਠੇ ਹੁੰਦੇ ਨੇ, ਤੋ ਅਸੀਂ ਵੀ ਸਾਰੇ ਜਿੰਨੇ ਮੀਟਿੰਗ ਤੇ ਸੀਗੇ ਉਹਨਾਂ ਚੋਂ ਕੁਝ ਲੋਕ ਘਰਾਂ ਨੂੰ ਚਲੇ ਗਏ ਕਿਉਂਕਿ ਹਾਲਾਤ ਖਰਾਬ ਸਨ, ਤੇ ਅਸੀਂ ਕੁਝ ਕੁ ਬੰਦੇ, ਸਰੋਜ ਸੰਦੀਪ ਸਾਡੇ ਸਮਰਾਲੇ ਦੇ ਬਹੁਤ ਅੱਛੇ ਕਵੀ ਸਨ, ਸੋ ਅਸੀਂ ਉਹਨਾਂ ਦੇ ਘਰ ਚਲੇ ਗਏ। ਉਹਨਾਂ ਦੇ ਚੁਬਾਰੇ ਦੇ ਵਿੱਚ ਅਸੀਂ ਬੈਠੇ ਸੀ। ਸੋ ਜਿਸ ਦੇ ਵਿੱਚ ਮੈਂ ਸੀ, ਕੁਲਵੰਤ ਨੀਲੋਂ ਜੀ ਸੀ, ਗੁਲਜ਼ਾਰ ਮੁਹੰਮਦ ਗੋਰੀਆ, ਲਾਲ ਸਿੰਘ ਦਿਲ ਤੇ ਜਗਦੀਸ਼ ਨੀਲੋਂ ਜੀ। ਸੋ ਇਸੇ ਤਰ੍ਹਾਂ ਪੰਜਾਬੀ ਟ੍ਰਿਬਿਊਨ ਤੋਂ ਰਣਜੀਤ ਰਾਹੀ ਜੀ ਆਏ ਹੋਏ ਸਨ, ਜਿਨ੍ਹਾਂ ਨੇ ਮੀਟਿੰਗ ਦੇ ਵਿੱਚ ਕਹਾਣੀ ਵੀ ਪੜ੍ਹੀ ਸੀ। ਤੇ ਹੁਣ ਇਸ ਮੀਟਿੰਗ ਗੱਲਬਾਤ ਦੇ ਵਿੱਚ ਜਾਂ ਜਿਹੜੀ ਉੱਥੇ ਚੁਬਾਰੇ ਦੇ ਵਿੱਚ ਮਹਿਫਲ ਚੱਲ ਰਹੀ ਸੀ ਤਾਂ ਉਹਦੇ ਵਿੱਚ ਸ਼ਾਮਲ ਸੀ, ਗੱਲਾਂ ਹੋ ਰਹੀਆਂ ਸਨ। ਤੋ ਅਜੇ ਗੱਲਬਾਤ ਦਾ ਸਿਲਸਿਲਾ ਚੱਲੇ ਨੂੰ ਕੋਈ ਬਹੁਤੀ ਦੇਰ ਨਹੀਂ ਸੀ ਹੋਈ ਤੇ ਜਦੋਂ ਸਰੋਜ ਸੰਦੀਪ ਉਹਨਾਂ ਦੇ ਮਿਸਿਜ ਕਮਰੇ ਚ ਆਉਂਦੇ ਨੇ ਤੇ ਉਹ ਕਹਿੰਦੇ ਨੇ ਕਿ ਤੁਸੀਂ ਲੋਕ ਇੱਥੇ ਬੈਠੇ ਆਰਾਮ ਨਾਲ ਗੱਲਾਂ ਮਾਰ ਰਹੇ ਹੋ ਤੇ ਸਾਰਾ ਪੰਜਾਬ ਹੈ ਜਿਹੜਾ ਉਹ ਬੰਦ ਕਰ ਦਿੱਤਾ ਗਿਆ ਹੈ ਤੇ ਕਰਫਿਊ ਲਾ ਦਿੱਤਾ ਗਿਆ ਹੈ ਤੇ ਦਰਬਾਰ ਸਾਹਿਬ ਗੋਲਡਨ ਟੈਂਪਲ ਦੇ ਉੱਪਰ ਪੁਲਿਸ ਨੇ ਜਿਹੜਾ ਘੇਰਾ ਪਾ ਲਿਆ, ਕਿਸੇ ਟਾਈਮ ਵੀ ਹਾਲਾਤ ਨੇ ਜਿਹੜੇ ਉਹ ਖਰਾਬ ਹੋ ਸਕਦੇ ਨੇ, ਤੁਹਾਨੂੰ ਆਪਣੇ ਆਪਣੇ ਘਰਾਂ ਨੂੰ ਜਾਣਾ ਚਾਹੀਦਾ। ਤੋ ਅਸੀਂ ਭਾਈ ਉਸ ਉਸੇ ਵਕਤ ਜਿਹੜਾ ਹੈਗਾ ਉਹ ਮੀਟਿੰਗ ਬਰਖਾਸਤ ਕਰ ਦਿੱਤੀ ਤੇ ਘਰਾਂ ਨੂੰ ਚੱਲ ਪਏ। ਤੇ ਜਿਉਂ ਹੀ ਅਸੀਂ ਚੁਬਾਰੇ ਚੋਂ ਉਤਰੇ ਤਾਂ ਮੇਰੇ ਨਾਲ ਕ੍ਰਿਸ਼ਨ ਭਨੋਟ ਸਾਹਿਬ ਸਨ ਤੇ ਸਾਰੇ ਪਾਸੇ ਜਿਹੜਾ ਸਨਾਟਾ ਉਹ ਛਾਇਆ ਹੋਇਆ ਸੀ। ਸੋ ਸੀ ਆਰ ਪੀ ਗੱਡੀਆਂ ਤੇ ਆਪਣੀਆਂ ਸਟੇਨ ਗੰਨਾਂ ਬੀੜੀ ਤਾਂ ਐ ਫਿਰਦੀ ਸੀ ਵੀ ਪਤਾ ਨਹੀਂ ਪੰਜਾਬ ਦੇ ਵਿੱਚ ਕੀ ਹੋ ਗਿਆ, ਪਤਾ ਨਹੀਂ ਕਿਹੜੀ ਜੰਗ ਲੱਗਣ ਵਾਲੀ ਹੈ। ਤੋ ਅਸੀਂ ਤੁਰ ਕੇ ਜਾ ਰਹੇ ਸੀ ਬੱਸ ਸਟੈਂਡ ਵੱਲ ਨੂੰ ਤਾਂ ਕਿ ਬੱਸ ਲੈ ਸਕੀਏ, ਤੋ ਸਾਨੂੰ ਸੀ ਆਰ ਪੀ ਨੇ ਰਸਤੇ ਦੇ ਵਿੱਚ ਹੀ ਘੇਰ ਲਿਆ ਤੇ ਕਿਹਾ ਕਿ ਤੁਸੀਂ ਕੌਣ ਹੋ, ਹੱਥ ਉੱਪਰ ਕਰੋ ਤੇ ਆਪਣੀ ਸ਼ਨਾਖਤ ਹੈ ਜਿਹੜੀ ਉਹ ਦਿਓ। ਤੋ ਅਸੀਂ ਦੱਸਿਆ ਤੇ ਉਸਨੇ ਕਿਹਾ ਕਿ ਤੁਸੀਂ ਟੈਰਰਿਸਟ ਹੋ। ਅਸੀਂ ਕਿਹਾ ਵੀ ਨਹੀਂ। ਤੇ ਮੈਂ ਕਿਹਾ ਵੀ ਕ੍ਰਿਸ਼ਨ ਭਨੋਟ ਜੀ ਬ੍ਰਾਹਮਣ ਪਰਿਵਾਰ ਨਾਲ ਸੰਬੰਧਿਤ ਸਨ ਤੇ ਮੈਂ ਜੱਟ ਸਿੱਖ ਪਰਿਵਾਰ ਨਾਲ ਸੰਬੰਧਿਤ ਸੀ ਤੇ ਹਿੰਦੂ ਸਿੱਖ ਏਕਤਾ ਨੂੰ ਤਾਂ ਅਸੀਂ ਰਿਪਰੈਜ਼ੈਂਟ ਕਰਦੇ ਸੀਗੇ। ਤੋ ਅਸੀਂ ਸਾਰੀ ਗੱਲ ਸਮਝਾਈ ਤੇ ਦੱਸਿਆ ਵੀ ਅਸੀਂ ਇਸ ਤਰ੍ਹਾਂ ਕਰਕੇ ਸਾਹਿਤਕ ਮੀਟਿੰਗ ਦੇ ਵਿੱਚ ਆਏ ਸੀ ਤਾਂ ਉੱਥੋਂ ਲੇਟ ਹੋ ਗਏ, ਤਾਂ ਉੱਥੋਂ ਸੀ ਆਰ ਪੀ ਨੇ ਸਾਨੂੰ ਆਪਣੀ ਗੱਡੀ 'ਚ ਬਿਠਾ ਲਿਆ। ਤਾਂ ਸਾਨੂੰ ਇਹ ਵੀ ਲੱਗਦਾ ਸੀ ਕਿ ਰਸਤੇ ਦੇ ਵਿੱਚ ਕਿਸੇ ਟਾਈਮ ਵੀ ਸਾਨੂੰ ਗੋਲੀ ਮਾਰ ਕੇ ਸਾਡਾ ਪੁਲਿਸ ਮੁਕਾਬਲਾ ਬਣਾਇਆ ਜਾ ਸਕਦਾ ਹੈ। ਲੇਕਿਨ ਉਹ ਸੀ ਆਰ ਪੀ ਵਾਲੇ ਸਾਨੂੰ ਮੇਰੇ ਘਰ ਤੱਕ ਸਾਨੂੰ ਦੋਨਾਂ ਨੂੰ ਛੱਡ ਗਏ ਕਿ ਹੁਣ ਤੋਂ ਬਾਅਦ ਜੇ ਤੁਸੀਂ ਬਾਹਰ ਨਹੀਂ ਨਿਕਲਣਾ, ਜੇ ਬਾਹਰ ਨਿਕਲੇ ਤਾਂ ਤੁਹਾਨੂੰ ਪੁਲਿਸ ਵੀ ਗੋਲੀ ਮਾਰ ਸਕਦੀ ਹੈ ਤੇ ਕੁਝ ਵੀ ਹੋ ਸਕਦਾ ਹੈ।
ਤੋ ਫਿਰ ਅਸੀਂ ਆਪਣੇ ਘਰ ਆ ਗਏ, ਤੋ ਬਾਕੀ ਬੰਦਿਆਂ ਨੂੰ ਉੱਥੇ ਛੱਡ ਆਏ। ਤੋ ਦੂਸਰੇ ਦਿਨ ਰਣਜੀਤ ਰਾਹੀ ਜੀ ਉੱਥੋਂ ਸਰੋਸਦੀਪ ਉਹਨਾਂ ਦਾ ਸਾਈਕਲ ਲੈ ਕੇ ਤੇ ਉਹ ਪਿੰਡਾਂ ਪਿੰਡਾਂ ਦੇ ਵਿੱਚ ਹੀ ਲੁਕਦੇ ਲੁਕਾਉਂਦੇ, ਪੁਲਿਸ ਤੋਂ ਬਚਦੇ ਬਚਾਉਂਦੇ ਤੋਂ ਮੇਰੇ ਕੋਲੇ ਆ ਗਏ ਤੇ ਮੇਰੇ ਕੋਲ ਵੀ ਇੱਕ ਦੋ ਦਿਨ ਰਹੇ। ਤੋ ਪੰਜਾਬ ਦੇ ਵਿੱਚ ਹਰ ਪਾਸੇ ਮਿਲਟਰੀ ਫੈਲ ਚੁੱਕੀ ਸੀ। ਸਾਡੇ ਪਿੰਡ ਦੇ ਨਾਲ ਨਹਿਰ ਸਰਹੰਦ ਵਗਦੀ ਆ, ਉੱਥੇ ਮਿਲਟਰੀ ਦੀਆਂ ਪਲਟਨਾਂ ਦੀਆਂ ਪਲਟਨਾਂ ਆ ਗਈਆਂ ਸਨ, ਚਿੜੀ ਵੀ ਫਟਕਣ ਨਹੀਂ ਸੀ ਦੇ ਰਹੇ। ਤੋ ਅਸੀਂ ਬਥੇਰੀ ਕੋਸ਼ਿਸ਼ ਕੀਤੀ। ਤੋ ਰਣਜੀਤ ਰਾਹੀ ਜੀ ਆਪਣੇ ਚੰਡੀਗੜ੍ਹ ਤੋਂ ਆਏ ਸਨ, ਉਹਨਾਂ ਦਾ ਪਰਿਵਾਰ ਉੱਥੇ ਪਤਾ ਨਹੀਂ ਕਿੰਨੇ ਕੁ ਫਿਕਰ 'ਚ ਹੋਵੇਗਾ। ਸੋ ਪੰਜਾਬ ਦੀਆਂ ਸਾਰੀਆਂ ਟੈਲੀਫੋਨ ਲਾਈਨਾਂ ਨੇ ਜਿਹੜੀਆਂ ਉਹ ਬੰਦ ਕਰ ਦਿੱਤੀਆਂ ਗਈਆਂ। ਸੋ ਕਿਸੇ ਪਾਸੇ ਵੀ ਟੈਲੀਫੋਨ ਨਹੀਂ ਸੀ ਕੀਤਾ ਜਾ ਸਕਦਾ, ਕਿਸੇ ਪਾਸੇ ਵੀ ਕੋਈ ਸੁਨੇਹਾ ਨਹੀਂ ਸੀ ਭੇਜਿਆ ਜਾ ਸਕਦਾ। ਸੋ ਉਹ ਬਹੁਤ ਜ਼ਿਆਦਾ ਪਰੇਸ਼ਾਨ ਸਨ। ਤੋ ਫਿਰ ਕੀ ਹੋਇਆ, ਤੇ ਫਿਰ ਉਹ ਪੰਜ ਛੇ ਦਿਨ ਸਾਡੇ ਕੋਲ ਰਹੇ। ਤਾਂ ਉਹਨਾਂ ਦੀ ਹਾਲਤ ਹੈ ਜਿਹੜੀ ਉਹ ਦੇਖਣ ਵਾਲੀ ਸੀ। ਸੋ ਇੰਨਾ ਫਿਕਰ, ਕਿਉਂਕਿ ਇਸ ਤਰ੍ਹਾਂ ਦੇ ਹਾਲਾਤਾਂ ਦੇ ਵਿੱਚ ਜਦੋਂ ਬੰਦਾ ਬਾਹਰ ਗਿਆ ਹੋਵੇ ਤਾਂ ਕੋਈ ਪਤਾ ਨਹੀਂ ਹੁੰਦਾ ਕਿ ਉਸ ਨੂੰ ਪੁਲਿਸ ਨੇ ਮਾਰ ਦਿੱਤਾ ਜਾਂ ਟੈਰਰਿਸਟਾਂ ਨੇ ਮਾਰ ਦਿੱਤਾ, ਕੀ ਬਣਿਆ ਉਸ ਬੰਦੇ ਦਾ। ਸੋ ਆਪਣੇ ਪਰਿਵਾਰ ਦੀ ਹਾਲਤ ਸਮਝਦੇ ਸਨ। ਸੋ ਫਿਰ ਉਹ ਤੋਂ ਮੇਰਾ ਪਿੰਡ ਕੁੱਬੇ ਹੈ, ਮੇਰੇ ਪਿੰਡ ਕੁੱਬੇ ਤੋਂ ਲੈ ਕੇ ਚੰਡੀਗੜ੍ਹ ਤਕਰੀਬਨ ਸੱਤਰ ਅੱਸੀ ਕਿਲੋਮੀਟਰ ਪੈਂਦਾ ਹੈ। ਸੋ ਜਿੱਥੇ ਉਹ ਇੱਕ ਹਫ਼ਤੇ ਬਾਅਦ ਸਾਈਕਲ ਚਲਾ ਕੇ ਪਿੰਡਾਂ ਚੋਂ ਬਚਦੇ ਬਚਾਉਂਦੇ ਚੰਡੀਗੜ੍ਹ ਨੂੰ ਗਏ, ਉੱਥੇ ਪਤਾ ਨਹੀਂ ਕਿਵੇਂ ਪਹੁੰਚੇ ਹੋਣਗੇ, ਕਿਹੜੇ ਹਾਲਾਤਾਂ 'ਚੋਂ ਪਹੁੰਚੇ ਹੋਣਗੇ, ਇਹ ਬਿਆਨ ਤੋਂ ਬਾਹਰ ਹੈ। ਸੋ ਇਹ ਇਕੱਲੇ ਰਣਜੀਤ ਰਾਹੀ ਦੀ ਕਹਾਣੀ ਨਹੀਂ, ਇਹ ਉਹਨਾਂ ਦਿਨਾਂ ਦੇ ਵਿੱਚ ਬੜੀਆਂ ਕਹਾਣੀਆਂ ਇਸ ਤਰ੍ਹਾਂ ਦੀਆਂ ਵਾਪਰੀਆਂ, ਬੜੀਆਂ ਅਫਵਾਹਾਂ ਇਸ ਤਰ੍ਹਾਂ ਦੀਆਂ ਉੱਡੀਆਂ। ਤੇ ਫਿਰ ਅਸੀਂ ਸ਼ਾਮ ਨੂੰ ਘੁੰਮਣ ਜਾਂਦੇ ਸੀ, ਕੁਛ ਜਿਹੜੇ ਮਿਲਟਰੀ ਵਾਲੇ ਸੀ ਉਹ ਪਿੰਡ 'ਚ ਕੁਝ ਸਮਾਨ ਲੈਣ ਆ ਜਾਂਦੇ ਸੀਗੇ ਕਿ ਉਹਨਾਂ ਕਿ ਸਾਨੂੰ ਪਿਆਜ਼ ਚਾਹੀਦੇ ਨੇ ਸਬਜ਼ੀ ਬਣਾਉਣ ਨੂੰ, ਸਾਨੂੰ ਇਹ ਚਾਹੀਦਾ, ਸਾਨੂੰ ਉਹ ਚਾਹੀਦਾ। ਸ਼ਹੀਦੀ ਦਿਵਸ ਤਾਂ ਉਹਨਾਂ ਦੇ ਵਿੱਚੋਂ ਬਹੁਤ ਸਾਰੇ ਲੋਕ ਅੰਦਰ ਹੀ ਘੇਰੇ ਦੇ ਵਿੱਚ ਆ ਗਏ ਤੇ ਜਿਨ੍ਹਾਂ ਨੂੰ ਮਾਰ ਦਿੱਤਾ ਗਿਆ। ਛੋਟੇ ਛੋਟੇ ਬੱਚੇ, ਉਹਨਾਂ ਦੀਆਂ ਦੁੱਧ ਪੀਣ ਵਾਲੀਆਂ ਸ਼ੀਸ਼ੀਆਂ ਤੋਂ ਉਹਨਾਂ ਦਾ ਸਮਾਨ ਸਰੋਵਰ ਦੇ ਵਿੱਚ ਫਿਰਦਾ ਸੀ। ਤੋਂ ਇਸ ਤਰ੍ਹਾਂ ਬੀ ਬੀ ਸੀ ਲੰਡਨ ਵਾਲੇ ਦੱਸਦੇ ਸੀ। ਤੋ ਸਾਰਾ ਪੰਜਾਬ, ਸਾਰਾ ਪੰਜਾਬ ਹੀ ਨਹੀਂ, ਜਿੱਥੇ ਜਿੱਥੇ ਵੀ ਦੁਨੀਆ ਵੱਸਦੀ ਸੀ, ਤੋ ਤਰਾਹ ਤਰਾਹ ਕਰ ਉੱਠੀ ਤੇ ਲੋਕ ਸੌਂਦੇ ਨਹੀਂ ਸਨ, ਰਾਤਾਂ ਨੂੰ ਨੀਂਦ ਨਹੀਂ ਸੀ ਆਉਂਦੀ। ਜਿਨ੍ਹਾਂ ਦੇ ਵਿੱਚੋਂ ਇੱਕ ਮੈਂ ਵੀ ਸੀ, ਮੇਰੇ ਤੇ ਵੀ ਇਸ ਦਾ ਬੜਾ ਪ੍ਰਭਾਵ ਪਿਆ। ਹਾਲਾਤ ਬੜੇ ਖਰਾਬ ਸਨ। ਤੋ ਮੈਂ ਕੁਝ ਦੇਰ ਪਹਿਲਾਂ ਹੀ ਗੋਲਡਨ ਟੈਂਪਲ ਜਾ ਕੇ ਆਇਆ ਸੀ ਤੇ ਉਹਨਾਂ ਦਿਨਾਂ ਦੇ ਵਿੱਚ ਮੈਨੂੰ ਤਿੰਨ ਵਾਰੀ ਜਾਣ ਦਾ ਮੌਕਾ ਮਿਲਿਆ। ਤੋ ਇੱਕ ਵਿਸਾਖੀ ਦੇ ਮੌਕੇ ਗਏ, ਉਦੋਂ ਮੌਕਾ ਮਿਲਿਆ। ਤਾਂ ਫਿਰ ਜਿਹੜਾ ਹੈਗਾ ਅਸੀਂ ਵੈਸੇ ਹੀ ਗਏ, ਕਾਲਜ ਦੇ ਮੁੰਡਿਆਂ ਨਾਲ ਗਿਆ ਮੈਂ, ਤਾਂ ਅਸੀਂ ਗੁਰੂ ਨਾਨਕ ਨਿਵਾਸ ਵੀ ਗਏ, ਅਸੀਂ ਉਹਨਾਂ ਲੋਕਾਂ ਨੂੰ ਵੀ ਦੇਖਿਆ, ਮਤਲਬ ਜਿਨ੍ਹਾਂ ਨੂੰ ਲੋਕ ਟੈਰਰਿਸਟ ਕਹਿੰਦੇ ਸਨ, ਜਿਹੜੇ ਗੰਨਾਂ ਲਈ ਹਰ ਚੱਪੇ ਚੱਪੇ ਤੇ ਗੋਲਡਨ ਟੈਂਪਲ ਦੇ ਵਿੱਚ ਘੁੰਮਦੇ ਅਸੀਂ ਦੇਖੇ, ਗੱਲਾਂ ਵੀ ਕੀਤੀਆਂ, ਸੰਤ ਜਰਨੈਲ ਸਿੰਘ ਉਹਨਾਂ ਨੂੰ ਵੀ ਮਿਲੇ ਤੇ ਹੋਰ ਕਾਫੀ ਜਿਹੜੀਆਂ ਚੀਜ਼ਾਂ ਸੀ ਉਹ ਦੇਖੀਆਂ। ਤੇ ਕੁਝ ਦੋਸਤ ਸੀ ਜਿਹੜੇ ਉੱਥੇ ਵੀ ਵਿੱਚ ਜਾਣ ਪਛਾਣ ਸੀ ਜਿਨ੍ਹਾਂ ਨਾਲ ਜਿਹੜੇ ਉੱਥੇ ਹੀ ਰਹਿ ਗਏ ਸਨ ਇਸ ਘੱਲੂਘਾਰੇ ਮੌਕੇ, ਤੇ ਜਿਨ੍ਹਾਂ ਦੇ ਵਿੱਚ ਮੇਰਾ ਇੱਕ ਖਾਸ ਦੋਸਤ ਵੀ ਸੀ ਵੀ ਸੀ ਤੋ ਜਿਹੜਾ ਉੱਥੇ ਫਸ ਗਿਆ ਸੀ, ਤੇ ਅਸੀਂ ਮਹੀਨਾ ਕੁ ਪਹਿਲਾਂ ਵਾਪਸ ਪਰਤ ਆਏ। ਲੇਕਿਨ ਫਿਰ ਬਹੁਤ ਸਾਰੇ ਲੋਕ ਜਿਹੜੇ ਉੱਥੇ ਕਿਸੇ ਕਾਰਨ ਰਹਿ ਪਏ ਜਾਂ ਗੁਰਪੁਰਬ ਮਨਾਉਣ ਚਲੇ ਗਏ, ਤਾਂ ਉਹਨਾਂ ਦੇ ਵਿੱਚੋਂ ਬਹੁਤ ਸਾਰੇ ਵਾਪਸ ਨਹੀਂ ਮੁੜੇ। ਸੋ ਇਹ ਜਿਹੜੇ ਹਾਲਾਤ ਸੀ ਉੱਨੀ ਸੌ ਚੁਰਾਸੀ ਤੋਂ ਬਾਅਦ, ਗੋਲਡਨ ਟੈਂਪਲ ਤੋਂ ਬਾਅਦ, ਇਹ ਬਦ ਤੋਂ ਬਦਤਰ ਹੋ ਗਏ। ਬਦਲਾ ਲਊ ਕਾਰਵਾਈਆਂ ਸ਼ੁਰੂ ਹੋ ਗਈਆਂ, ਹਰ ਪਾਸੇ ਗੋਲੀਬਾਰੀ, ਹਰ ਪਾਸੇ ਤੇ ਬੁਰਾ ਹਾਲ, ਬੱਚਿਆਂ ਦਾ ਚੀਕ ਚਿਹਾੜਾ, ਲੋਕਾਂ ਦੀ ਬੇਪਤੀ, ਤੇ ਕਿਸੇ ਪਾਸੇ ਵੀ ਟਰੈਵਲ ਕਰਨਾ ਸੁਰੱਖਿਅਤ ਨਹੀਂ ਸੀ ਰਿਹਾ। ਤੇ ਗੋਲਡਨ ਟੈਂਪਲ ਤੇ ਜਦੋਂ ਅਟੈਕ ਹੋਇਆ, ਤਕਰੀਬਨ ਉਹਦੇ ਤੋਂ ਚਾਰ ਪੰਜ ਮਹੀਨੇ ਬਾਅਦ ਤੇ ਮੈਨੂੰ ਉੱਥੇ ਜਾਣ ਦਾ ਮੌਕਾ ਮਿਲਿਆ। ਤੇ ਅਸੀਂ ਸਿੰਧੀ ਹੋਟਲ ਹੈ ਜਿਹਦੇ ਵਿੱਚ ਪਹਿਲਾਂ ਕੁਝ ਕਤਲ ਵੀ ਹੋਏ ਸੀ, ਤੋ ਸਿੰਧੀ ਹੋਟਲ ਦੇ ਵਿੱਚ ਮੈਂ ਤੇ ਮੇਰੇ ਨਾਲ ਜਗਦੀਸ਼ ਨੀਲੋਂ ਜੀ ਸਨ, ਅਸੀਂ ਰਹੇ। ਤੇ ਦੂਸਰੇ ਦਿਨ ਅਸੀਂ ਗੋਲਡਨ ਟੈਂਪਲ ਗਏ ਤਾਂ ਉਹ ਅਕਾਲ ਤਖਤ ਸਾਹਿਬ ਦੀ ਇਮਾਰਤ ਢਹਿ ਢੇਰੀ ਹੋਈ ਪਈ ਸੀ, ਅੰਦਰ ਮਲਬੇ ਦੇ ਢੇਰ ਲੱਗੇ ਪਏ ਸਨ, ਥਾਂ ਥਾਂ ਗੋਲੀਆਂ ਦੇ ਨਿਸ਼ਾਨ ਸਨ। ਤੇ ਅਸੀਂ ਜਿਹੜੀਆਂ ਡੈੱਡ ਬੋਡੀਆਂ ਫਲੋਰ ਤੇ ਜਿੱਥੇ ਸੰਗਮਰਮਰ ਲੱਗੀ ਹੋਈ ਹੈ ਤਾਂ ਉਹਦੇ ਉੱਪਰ ਲਟਾ ਕੇ, ਜਿਨ੍ਹਾਂ ਤੇ ਪੈਟਰੋਲ ਪਾ ਕੇ ਸਾੜ ਦਿੱਤਾ ਗਿਆ ਸੀ, ਉਹਨਾਂ ਦੇ ਨਿਸ਼ਾਨ ਜਿਉਂ ਦੇ ਤਿਉਂ ਉਵੇਂ ਹੀ ਸਨ। ਤੋ ਅਸੀਂ ਉਹ ਸਾਰੇ ਹਾਲਾਤ ਆਪਣੇ ਅੱਖੀਂ ਦੇਖੇ ਨੇ, ਪੰਜਾਬ ਦੇ ਹਾਲਾਤ ਅੱਖੀਂ ਦੇਖੇ ਨੇ। ਸੋ ਮੈਂ ਉੱਨੀ ਸੌ ਨੱਬੇ ਤੱਕ ਉੱਥੇ ਰਿਹਾ ਤਾਂ ਇਹਨਾਂ ਸਾਰੇ ਮਾਹੌਲ ਨੂੰ, ਸਾਰੇ ਹਾਲਾਤਾਂ ਨੂੰ ਆਪਣੇ ਪਿੰਡੇ ਤੇ ਹੰਢਾਇਆ, ਬਹੁਤ ਨੇੜਿਓਂ ਝੱਲਿਆ ਤਾਂ ਬਹੁਤ ਕੁਝ ਦੇਖਿਆ। ਪਰ ਫਿਰ ਕਹਿ ਲਓ ਕਿ ਸਬੱਬ ਕੇ ਬਚ ਕੇ ਕੈਨੇਡਾ ਆ ਗਏ, ਲੇਕਿਨ ਅਸੀਂ ਉਹਨਾਂ ਸਾਰੀਆਂ ਚੀਜ਼ਾਂ ਦੇ ਗਵਾਹ ਹਾਂ। ਉੱਨੀ ਸੌ ਛਿਆਸੀ ਸਤਾਸੀ ਦੇ ਵਿੱਚ ਜਦੋਂ ਮੈਂ ਐਮ ਏ ਕਰ ਰਿਹਾ ਸੀ ਯੂਨੀਵਰਸਿਟੀ ਦੇ ਵਿੱਚ, ਸੋ ਕਿਸ ਤਰ੍ਹਾਂ ਜਿਹੜੀਆਂ ਹਨ ਸਰਾਵਾਂ, ਉਹ ਜਦੋਂ ਉੱਨੀ ਸੌ ਚੁਰਾਸੀ ਨਵੰਬਰ ਦੇ ਵਿੱਚ ਦਿੱਲੀ ਦੰਗੇ ਹੋਏ ਤਾਂ ਕਿਵੇਂ ਉਹ ਸ਼ਰਨਾਰਥੀਆਂ ਨਾਲ, ਦੰਗਾ ਪੀੜਤਾਂ ਦੇ ਨਾਲ ਭਰੀਆਂ ਪਈਆਂ ਸਨ, ਕਿਸ ਤਰ੍ਹਾਂ ਇਹਨਾਂ ਸਰਾਵਾਂ ਦੇ ਵਿੱਚ ਆਏ ਦਿਨ ਗੋਲੀਆਂ ਚੱਲਦੀਆਂ ਸਨ, ਕਿਸ ਤਰ੍ਹਾਂ ਪੁਲਿਸ ਦੇ ਘੇਰੇ ਪੈਂਦੇ ਸਨ, ਕਿਸ ਤਰ੍ਹਾਂ ਚੁੱਕ ਚੁੱਕ ਕੇ ਮੁੰਡਿਆਂ ਨੂੰ ਮਾਰ ਦਿੱਤਾ ਜਾਂਦਾ ਸੀ, ਜਾਂ ਕਿਸ ਤਰ੍ਹਾਂ ਜਿਹੜੇ ਟੈਰਰਿਸਟ ਨੇ ਉਹ ਮੋਟਰਸਾਈਕਲਾਂ ਦੇ ਉੱਪਰ, ਜੀਪਾਂ ਦੇ ਉੱਪਰ ਅਟੈਕ ਕਰਦੇ ਸਨ, ਕਿਸ ਤਰ੍ਹਾਂ ਤੁਹਾਡੇ ਨਾਲ ਦੇ ਬੰਦੇ ਹੀ ਚੱਕੇ ਜਾਂਦੇ ਸਨ ਤੇ ਪੁਲਿਸ ਉਹਨਾਂ ਤੇ ਤਸ਼ੱਦਦ ਕਰਦੀ ਸੀ, ਕਿਸ ਤਰ੍ਹਾਂ ਜੇ ਤੁਹਾਡੇ ਕੋਈ ਘਰ ਆ ਕੇ ਚਾਹ ਪੀ ਗਿਆ, ਤੁਹਾਡਾ ਕੋਈ ਪੁਰਾਣਾ ਦੋਸਤ, ਉਸਦੇ ਕੋਈ ਲਿੰਕ ਨਿਕਲਿਆ ਏ, ਉਸਦੀ ਡਾਇਰੀ ਵਿੱਚੋਂ ਤੁਹਾਡਾ ਕੋਈ ਫੋਨ ਨੰਬਰ ਨਿਕਲਿਆ ਆ, ਤਾਂ ਕਿਸ ਤਰ੍ਹਾਂ ਤੁਸੀਂ ਬਹੁਤ ਵੱਡੀ ਸਮੱਸਿਆ ਦੇ ਵਿੱਚ ਪੈ ਸਕਦੇ ਸੀ ਤੇ ਆਪਣੀ ਜਾਨ ਵੀ ਗਵਾ ਸਕਦੇ ਸੀ। ਤੁਹਾਡੇ ਆਲੇ ਦੁਆਲੇ ਹਥਿਆਰ ਖੋਹਣੇ, ਲੁੱਟਾਂ ਖੋਹਾਂ ਕਰਨੀਆਂ ਜਾਂ ਪਿੰਡੋਂ ਪੁਲਿਸ ਨੇ ਚੱਕ ਕੇ ਲੈ ਜਾਣਾ, ਇਹ ਆਮ ਹੀ ਹੁੰਦਾ ਸੀ। ਤੇ ਮੇਰੇ ਵੀ ਕਈ ਦੋਸਤ ਨੇ ਜਿਹੜੇ ਉਹ ਚੱਕੇ ਗਏ, ਤੇ ਕਈ ਦੋਸਤ ਇਹੋ ਜਿਹੇ ਵੀ ਸੀ ਜਿਹੜੇ ਮੁੜ ਕੇ ਖਾੜਕੂ ਧਿਰਾਂ 'ਚ ਜਾ ਰਲੇ, ਤੇ ਕਈ ਇਹੋ ਜਿਹੇ ਵੀ ਸੀ ਜਿਨ੍ਹਾਂ ਨੂੰ ਸਾਡੇ ਲੇਖਕਾਂ ਦੇ ਵਿਚਾਰ ਪਸੰਦ ਨਹੀਂ ਸਨ। ਤੇ ਹਰ ਤਰ੍ਹਾਂ ਦਾ ਹੀ ਬੰਦਾ ਸੀ। ਤੇ ਤੁਸੀਂ ਕਿਸੇ ਨਾਲ ਵੀ ਗੱਲ ਕਰੋ, ਜੇ ਤੁਸੀਂ ਕਿਸੇ ਖਾੜਕੂਆਂ ਦੇ ਹਮਦਰਦ ਨਾਲ ਗੱਲ ਕਰਦੇ ਹੋ, ਉਹ ਵੀ ਤੁਹਾਡੀ ਜਾਨ ਲੈਣ ਨੂੰ ਫਿਰਦਾ ਸੀ। ਤੋ ਜੇ ਤੁਸੀਂ ਖਾੜਕੂਆਂ ਦੇ ਵਿਰੋਧ 'ਚ ਗੱਲ ਕਰਦੇ ਹੋ ਤਾਂ ਵੀ ਤੁਹਾਡੀ ਜਾਨ ਨੂੰ ਖਤਰਾ ਸੀ। ਜੇ ਤੁਸੀਂ ਸਰਕਾਰ ਪੱਖੀ ਗੱਲ ਕਰਦੇ ਹੋ ਫਿਰ ਵੀ ਮਾਰੇ ਗਏ। ਜੇ ਤੁਸੀਂ ਖਾੜਕੂ ਧਿਰਾਂ ਪ੍ਰਤੀ ਜਾਂ ਕਿਸੇ ਹੋਰ ਸਿਆਸੀ ਧਿਰ ਪ੍ਰਤੀ ਗੱਲ ਕਰਦੇ ਹੋ ਤਾਂ ਤਾਂ ਵੀ ਜਿਹੜਾ ਹੈਗਾ ਤੁਹਾਨੂੰ ਨਿਸ਼ਾਨਾ ਬਣਾਇਆ ਜਾ ਸਕਦਾ ਸੀ। ਸੋ ਦੋਸਤੋ, ਚਾਲੀ ਸਾਲ ਹੋ ਗਏ, ਬਹੁਤ ਵਕਤ ਲੰਘ ਗਿਆ, ਲੇਕਿਨ ਜ਼ਖਮ ਉੱਥੋਂ ਦੇ ਉਹ ਉਵੇਂ ਦੇ ਉਵੇਂ ਨੇ। ਹਾਲਾਤ ਨੇ ਜਿਹੜੇ ਉਹ ਪੰਜਾਬ ਦੇ, ਉਹ ਭਾਵੇਂ ਕਤਲੋਗਾਰਤ ਬੰਦ ਹੋ ਗਈ, ਭਾਵੇਂ ਪੁਲਿਸ ਮੁਕਾਬਲੇ ਬੰਦ ਹੋ ਗਏ, ਲੇਕਿਨ ਜਿਹੜੀ ਆਰਥਿਕਤਾ ਹੈ ਉਹ ਦਿਨੋਂ ਦਿਨ ਨਿੱਘਰਦੀ ਚਲੀ ਗਈ। ਪੰਜਾਬ ਸਿਰ ਬਹੁਤ ਕਰਜ਼ਾ ਚੜ੍ਹ ਗਿਆ। ਇੱਕ ਪੂਰੀ ਪੀੜ੍ਹੀ ਹੈ ਜਿਹੜੀ ਉਹ ਖਤਮ ਕਰ ਦਿੱਤੀ ਗਈ। ਪੱਚੀ ਹਜ਼ਾਰ ਨੌਜਵਾਨ ਤਾਂ ਮਤਲਬ ਅਸੀਂ ਸੁਣਦੇ ਹਾਂ ਕਿ ਜਿਨ੍ਹਾਂ ਦੀਆਂ ਲਾਸ਼ਾਂ ਨੇ ਜਿਹੜੀਆਂ ਉਹ ਲਾਪਤਾ ਕਰ ਦਿੱਤੀਆਂ ਗਈਆਂ, ਤੇ ਪਤਾ ਨਹੀਂ ਕਿੰਨੇ ਕੁ ਪੁਲਿਸ ਵਾਲੇ ਮਾਰੇ ਗਏ, ਤੇ ਉਹ ਵੀ ਤਾਂ ਪੰਜਾਬੀ ਓ ਸਨ, ਤੇ ਪਤਾ ਨਹੀਂ ਕਿ ਕਿੰਨੇ ਕੁ ਹਿੰਦੂ ਭਾਈਚਾਰੇ ਨਾਲ ਸੰਬੰਧਿਤ ਲੋਕ ਬੱਸਾਂ ਦੁਕਾਨਾਂ ਚੋਂ ਕੱਢ ਕੇ ਮਾਰ ਦਿੱਤੇ ਗਏ, ਤਾਂ ਉਹ ਵੀ ਪੰਜਾਬੀ ਓ ਸਨ। ਇਹ ਹਾਲਾਤ ਕਿਉਂ ਬਣੇ, ਕਿਉਂ ਵਾਪਰੇ, ਕਿਉਂ ਇਹ ਸਾਰਾ ਕੁਝ ਹੋਇਆ? ਸੋ ਇਹਨਾਂ ਇਹ ਸਾਰੇ ਕਾਸੇ ਤੇ ਚਿੰਤਨ ਕਰਨ ਦੀ ਲੋੜ ਹੈ। ਤੇ ਮੈਂ ਡਾਇਰੀ ਲਿਖਦਾ ਆ ਰਿਹਾ ਤਕਰੀਬਨ, ਤੇ ਮੇਰੀ ਜਿਹੜੀ ਡੇਲੀ ਡਾਇਰੀ ਹੈ ਉੱਨੀ ਸੌ ਅੱਸੀ ਤੋਂ ਮੈਂ ਸ਼ੁਰੂ ਕੀਤੀ ਸੀ ਤੇ ਅੱਜ ਤੱਕ ਲਿਖ ਰਿਹਾ ਹਾਂ। ਤੇ ਜੇ ਤੁਸੀਂ ਮੇਰੀਆਂ ਉਹਨਾਂ ਡਾਇਰੀਆਂ ਨੂੰ ਦੇਖੋ ਕਦੇ ਜਾਂ ਕਦੇ ਬਾਅਦ ਦੇ ਵਿੱਚ ਵੀ ਦੇਖੋਗੇ ਤਾਂ ਤੁਹਾਨੂੰ ਬਹੁਤ ਕੁਝ ਜਾਣਨ ਨੂੰ ਮਿਲੇਗਾ। ਸੋ ਕਾਫੀ ਕੁਝ ਮੈਂ ਸੋ ਕਾਫੀ ਕੁਝ ਮੈਂ ਆਪਣੇ ਨਾਵਲ ਦੇ ਵਿੱਚ ਲੈ ਕੇ ਵੀ ਆਂਦਾ ਹੈ ਤੇ ਗੱਲ ਵੀ ਕਰਾਂਗੇ, ਲੇਕਿਨ ਪਤਾ ਨਹੀਂ ਇਹਨਾਂ ਗੱਲਾਂ ਨੂੰ ਕੋਈ ਸੁਣਦਾ ਹੋਵੇਗਾ, ਵਿਸ਼ਵਾਸ ਕਰੇਗਾ ਜਾਂ ਨਹੀਂ ਕਰੇਗਾ। ਸੋ ਮੈਂ ਇਹਨਾਂ ਸਮਿਆਂ ਦੌਰਾਨ, ਪਿਛਲੇ ਚਾਲੀ ਸਾਲਾਂ ਦੌਰਾਨ ਜਿਹੜੇ ਲੋਕਾਂ ਨੇ ਤਸ਼ੱਦਦ ਸਹਿਆ ਪੁਲਿਸ ਥਾਣਿਆਂ ਦੇ ਵਿੱਚ, ਅਣਮਨੁੱਖੀ ਤਸ਼ੱਦਦ ਸਹਿਆ, ਜਾਂ ਜਿਨ੍ਹਾਂ ਮਾਵਾਂ ਦੇ ਪੁੱਤ ਗੁਆਚ ਗਏ, ਜਿਨ੍ਹਾਂ ਪਤਨੀਆਂ ਦੇ ਸਿਰ ਦੇ ਸਾਈਂ ਮੁੜ ਕੇ ਘਰ ਨਹੀਂ ਆਏ, ਨਿੱਕੇ ਨਿੱਕੇ ਬੱਚੇ ਜੋ ਲਾਸ਼ਾਂ ਵਿੱਚ ਬਦਲ ਗਏ, ਤਾਂ ਉਹਨਾਂ ਸਾਰਿਆਂ ਨੂੰ ਸ਼ਰਧਾਂਜਲੀ ਪੇਸ਼ ਕਰਦਾ ਹਾਂ। ਤੇ ਨਾਲ ਹੀ ਭਾਵੇਂ ਉਹ ਪੁਲਿਸ ਵਾਲੇ ਹੋਣ, ਭਾਵੇਂ ਉਹ ਪੰਜਾਬ ਦੇ ਕੋਈ ਵੀ ਨੌਜਵਾਨ ਹੋਣ, ਸੋ ਜਿਹੜੇ ਵੀ ਇਸ ਚੀਜ਼ ਦਾ ਸ਼ਿਕਾਰ ਹੋਏ, ਸੋ ਉਹ ਨਹੀਂ ਹੋਣੇ ਚਾਹੀਦੇ ਸਨ। ਤੇ ਬਹੁਤ ਸਾਰੇ ਲੋਕ ਸੀ ਜਿਹੜੇ ਪੰਜਾਬ ਛੱਡ ਕੇ ਉਹਨਾਂ ਹਾਲਾਤਾਂ ਦੇ ਮਾਰੇ ਭੱਜ ਗਏ, ਬਾਹਰਲੇ ਮੁਲਕਾਂ 'ਚ ਜਾ ਕੇ ਸ਼ਰਨ ਲੈ ਲਈ। ਤੋ ਅੱਜ ਵੀ ਜਿਹੜੇ ਪੰਜਾਬ ਦੇ ਹਾਲਾਤ ਉਹੀ ਨੇ ਕਿ ਪੰਜਾਬ ਦੇ ਵਿੱਚ ਅਮਨ ਕਾਨੂੰਨ, ਰਾਜਨੀਤਿਕ ਹਾਲਤ ਇੰਨੀ ਖਰਾਬ ਹੈ ਕਿ ਕੋਈ ਵੀ ਲੋਕ ਉੱਥੇ ਰਹਿਣਾ ਨਹੀਂ ਚਾਹੁੰਦਾ। ਅੱਜ ਤੁਸੀਂ ਕਿਸੇ ਬਾਹਰਲੇ ਮੁਲਕ, ਇੰਗਲੈਂਡ, ਕੈਨੇਡਾ, ਆਸਟ੍ਰੇਲੀਆ ਦੇ ਦਰਵਾਜ਼ੇ ਖੋਲ੍ਹ ਦਿਓ ਤਾਂ ਸਾਰਾ ਪੰਜਾਬ ਹੈ ਜਿਹੜਾ ਉਹ ਬਾਹਰ ਆ ਜਾਏਗਾ। ਤਾਂ ਪੰਜਾਬ ਦੇ ਵਿੱਚ ਕਿਉਂ ਇਸ ਤਰ੍ਹਾਂ ਹੋਇਆ, ਪੰਜਾਬ ਕਿਉਂ ਬਰਬਾਦ ਹੋ ਗਿਆ, ਪੰਜਾਬ ਦੇ ਵਿੱਚ ਕੀ ਐਸੀ ਗੱਲ ਸੀ ਜਿਹਦੇ ਕਰਕੇ ਜਿਹੜੀਆਂ ਸਰਕਾਰਾਂ ਨੇ ਪੰਜਾਬ ਦੇ ਮਗਰ ਪੈ ਗਈਆਂ? ਸੋ ਇਹ ਸਾਨੂੰ ਮੰਥਨ ਕਰਨ ਦੀ ਲੋੜ ਹੈ।
ਸੋ ਦੋਸਤੋ, ਇਹ ਚਾਲੀ ਸਾਲ ਦਾ ਇਤਿਹਾਸ ਜਿਹੜਾ ਹੈ ਉਹ ਮੈਂ ਤੁਹਾਨੂੰ ਇਸ ਕਰਕੇ ਦੱਸ ਰਿਹਾ ਕਿਉਂਕਿ ਸਾਡੇ ਤੋਂ ਬਾਅਦ ਤੁਹਾਨੂੰ ਇਹ ਅਸਲੀਅਤ ਕੋਈ ਨਹੀਂ ਦੱਸੇਗਾ। ਸੋ ਇਹਨਾਂ ਤੇ ਨਿੱਠ ਕੇ ਗੱਲ ਹੋਣੀ ਚਾਹੀਦੀ ਹੈ ਤੇ ਤਾਂ ਹੀ ਜਿਹੜਾ ਹੈਗਾ ਅਸੀਂ ਉਸ ਤਰ੍ਹਾਂ ਦੇ ਹਾਲਾਤਾਂ ਤੋਂ ਮੁੜ ਕੇ ਬਚ ਸਕਦੇ ਹਾਂ। ਨਹੀਂ ਤਾਂ ਜਿਹੜਾ ਕੱਟੜਵਾਦ ਹੈ ਜਾਂ ਜਿਹੜਾ ਸਰਕਾਰੀ ਟੈਰਰਿਜ਼ਮ ਹੈ, ਉਹ ਫੇਰ ਸਾਡੇ ਦਰਾਂ ਤੇ ਆ ਖਲੋਵੇਗਾ ਅਤੇ ਜਿਹੜੀ ਇੱਕ ਲੰਬੀ ਪਛਾਣ ਹੈ ਪੰਜਾਬੀਆਂ ਦੀ, ਸਦੀਆਂ ਤੋਂ ਚੱਲੇ ਆ ਰਹੀ, ਉਹ ਹਮੇਸ਼ਾ ਲਈ ਖਤਮ ਹੋ ਜਾਵੇਗੀ। ਸੋ ਮੇਰੇ ਵੱਲੋਂ ਇੱਥੇ ਹੀ ਤੁਹਾਡੇ ਤੋਂ ਆਗਿਆ ਤੇ ਇੱਥੇ ਹੀ ਕਰਦੇ ਹਾਂ ਸਮਾਪਤ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ।